ਪਿਛਲੇ ਕੁਝ ਸਾਲਾਂ ਦੇ ਵਿੱਚ ਵਾਤਾਵਰਣ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਅ ਵੇਖਣ ਨੂੰ ਮਿਲ ਰਹੀ ਹੈ। ਕਿਤੇ ਸੋਕਾ, ਕਿਤੇ ਹੜ੍ਹ, ਕਿਤੇ ਤੇਜ਼ ਮੀਂਹ, ਕਿਤੇ ਤੂਫਾਨ। ਪਰ ਇਨਸਾਨ ਇਸ ਸਭ ਦਾ ਜਿਹੜਾ ਜ਼ਿੰਮੇਵਾਰ ਉਹ ਜ਼ਿਆਦਾਤਰ ਪਰਮਾਤਮਾ ਨੂੰ ਹੀ ਮੰਨਣ ਲੱਗ ਜਾਂਦਾ ਤੇ ਪਰਮਾਤਮਾ ਨੂੰ ਹੀ ਇਸ ਦਾ ਦੋਸ਼ ਹੈ ਜਿਹੜਾ ਉਹ ਦੇਣ ਲੱਗ ਜਾਂਦਾ, ਪਰ ਆਪਣੇ ਵੱਲ ਝਾਤੀ ਨਹੀਂ ਮਾਰਦਾ ਕਿ ਉਹ ਕੁਦਰਤ ਦੇ ਨਾਲ ਅੱਜ ਕੱਲ੍ਹ ਕੀ ਕਰ ਰਿਹਾ। ਟੈਕਨੋਲੋਜੀ ਦੀ ਮਦਦ ਦੇ ਨਾਲ ਤੇਜ਼ੀ ਨਾਲ ਵਿਕਾਸ ਕਰ ਰਹੇ ਸੰਸਾਰ ਦੇ ਵਿੱਚ ਕਾਰਬਨ ਨਿਕਾਸ ਮਨੁੱਖੀ ਹੋਂਦ ਦੇ ਲਈ ਲਗਾਤਾਰ ਖਤਰਾ ਬਣ ਰਿਹਾ। ਇਹਦਾ ਹਾਲ ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਵੀਹ ਸੌ ਚੌਦਾਂ ਤੋਂ ਵੀਹ ਸੌ ਤੇਈ ਦੇ ਦਰਮਿਆਨ ਦਸ ਸਾਲ ਦਾ ਸਭ ਤੋਂ ਗਰਮ ਦਹਾਕਾ ਮੰਨਿਆ ਜਾ ਰਿਹਾ ਹੈ। ਭਾਵ ਕਿ ਇਹ ਜਿਹੜਾ ਦਸ ਸਾਲ ਦਾ ਵਕਫਾ ਬੀਤਿਆ, ਇਹ ਧਰਤੀ ਦੇ ਇਤਿਹਾਸ ਦੇ ਵਿੱਚ ਜਦੋਂ ਤੋਂ ਡਿਟੇਲਸ ਇਕੱਠੀਆਂ ਕੀਤੀਆਂ ਜਾਣ ਲੱਗੀਆਂ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਗਰਮ ਦਹਾਕਾ ਮੰਨਿਆ ਜਾ ਰਿਹਾ। UN ਦੇ ਵਿਸ਼ਵ ਮੌਸਮ ਵਿਗਿਆਨ ਸੰਗਠਨ ਭਾਵ ਕਿ ਡਬਲਿਊ ਐਮ ਓ ਨੇ ਮੰਗਲਵਾਰ ਨੂੰ ਆਪਣੀ ਸਾਲਾਨਾ ਜਲਵਾਯੂ ਸਥਿਤੀ ਜਿਹੜੀ ਰਿਪੋਰਟ ਹੈ ਉਹ ਜਾਰੀ ਕੀਤੀ ਹੈ। ਅੰਕੜਿਆਂ ਦਾ ਹਵਾਲਾ ਦਿੱਤਾ ਗਿਆ ਤੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ ਵੀਹ ਸੌ ਤੇਈ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਮੰਨਿਆ ਜਾ ਰਿਹਾ ਹੈ, ਜਦੋਂ ਕਿ ਵੀਹ ਸੌ ਚੌਦਾਂ ਤੋਂ ਵੀਹ ਸੌ ਤੇਈ ਤੱਕ ਦਾ ਸਮਾਂ ਸਭ ਤੋਂ ਗਰਮ ਦਹਾਕੇ ਦੇ ਵਜੋਂ ਦਰਜ ਕੀਤਾ ਗਿਆ। ਇਹਨਾਂ ਦਸ ਸਾਲਾਂ ਦੇ ਵਿੱਚ ਗਰਮੀ ਦੀਆਂ ਲਹਿਰਾਂ ਨੇ ਸਮੁੰਦਰਾਂ ਨੂੰ ਬੜਾ ਪ੍ਰਭਾਵਿਤ ਕੀਤਾ ਹੈ। ਗਲੇਸ਼ੀਅਰਾਂ ਦੇ ਵਿੱਚ ਜਿਹੜੀ ਬਰਫ਼ ਹੈ ਉਹਦੇ 'ਚ ਵੀ ਰਿਕਾਰਡ ਤੋੜ ਨੁਕਸਾਨ ਹੋਇਆ, ਕਿਉਂਕਿ ਬਰਫ਼ ਲਗਾਤਾਰ ਪਿਘਲ ਰਹੀ ਹੈ, ਜਿਸ ਦੇ ਚੱਲਦੇ ਅੱਗੇ ਜਾ ਕੇ ਸਮੁੰਦਰਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਉੱਚਾ ਹੋ ਰਿਹਾ ਤਾਂ ਜ਼ਮੀਨ ਤੇ ਰਹਿੰਦੇ ਇਨਸਾਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਡਾ ਖਤਰਾ ਜ਼ਰੂਰ ਬਣ ਸਕਦਾ ਹੈ। UN ਦੇ ਮੁਖੀ ਐਂਟੋਨੀਓ ਗੁਟੇਰੇਸ ਨੇ ਵਿਸ਼ਵ ਮੌਸਮ ਵਿਗਿਆਨ ਸੰਗਠਨ ਦੀ ਇਹ ਰਿਪੋਰਟ ਦੇ ਉੱਤੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਰਿਪੋਰਟ ਦਰਸਾਉਂਦੀ ਹੈ ਕਿ ਸਾਡੀ ਧਰਤੀ ਅੱਜਕੱਲ੍ਹ ਵਿਨਾਸ਼ ਦੀ ਕਗਾਰ ਦੇ ਉੱਤੇ ਆਣ ਖੜੀ ਹੈ। ਐਂਟੋਨੀਓ ਗੁਟੇਰੇਸ ਨੇ ਕਿਹਾ ਹੈ ਕਿ ਸਾਡਾ ਗ੍ਰਹਿ ਸੰਕਟ ਦੇ ਸੰਕੇਤ ਦਿਖਾ ਰਿਹਾ ਹੈ। ਜੈਵਿਕ ਬਾਲਣ ਪ੍ਰਦੂਸ਼ਣ ਚਾਰਟ ਇਹ ਦਿਖਾਉਂਦੇ ਹੈ ਕਿ ਜਲਵਾਯੂ ਨੂੰ ਕਿੰਨਾ ਨੁਕਸਾਨ ਹੋ ਰਿਹਾ ਹੈ। ਇਹ ਇਸ ਗੱਲ ਤੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਧਰਤੀ ਦੇ ਉੱਤੇ ਕਿੰਨੀ ਤੇਜ਼ੀ ਦੇ ਨਾਲ ਬਦਲਾਅ ਹੋ ਰਿਹਾ ਹੈ ਤੇ ਇਹ ਚੀਜ਼ ਬਾਰੇ ਹਰ ਇੱਕ ਆਮ ਇਨਸਾਨ ਨੂੰ ਵੀ ਸੋਚਣਾ ਪਏਗਾ। ਡਬਲਿਊ ਐਮ ਓ ਦੇ ਮੁਖੀ ਐਂਡਰੀਆ ਸਾਊਲਰ ਨੇ ਵੀ ਕਿਹਾ ਹੈ ਕਿ ਗਰਮੀ ਦੇ ਰਿਕਾਰਡ ਇੱਕ ਵਾਰ ਫਿਰ ਤੋਂ ਟੁੱਟ ਗਏ ਹੈ ਤੇ ਇਸ ਰਿਪੋਰਟ ਨੂੰ ਦੁਨੀਆ ਦੇ ਲਈ ਰੈੱਡ ਅਲਰਟ ਵਜੋਂ ਦੇਖਿਆ ਜਾਣਾ ਜ਼ਰੂਰ ਚਾਹੀਦਾ ਹੈ। ਰਿਪੋਰਟ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਉੱਨੀ ਸੌ ਪੰਜਾਹ ਦੇ ਵਿੱਚ ਰਿਕਾਰਡ ਸ਼ੁਰੂ ਹੋਣ ਤੋਂ ਬਾਅਦ ਦੁਨੀਆ ਭਰ ਦੇ ਵੱਡੇ ਗਲੇਸ਼ੀਅਰਾਂ ਨੂੰ ਬਰਫ਼ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। ਖਾਸ ਕਰਕੇ ਪੱਛਮੀ ਉੱਤਰੀ ਅਮਰੀਕਾ ਤੇ ਯੂਰਪ ਦੇ ਵਿੱਚ ਹਾਲਾਤ ਵਿਗੜੇ ਹੋਏ ਨੇ। ਇਸੇ ਕਰਕੇ ਹੁਣ ਤੋਂ ਬਾਅਦ ਮੌਸਮ ਨੂੰ ਤੇ ਜਲਵਾਯੂ ਨੂੰ ਲੈ ਕੇ ਜੋ ਵੀ ਸਾਰੀਆਂ ਰਿਪੋਰਟਾਂ ਆਉਣਗੀਆਂ, ਉਹ ਸਾਰੀਆਂ ਕਿਤੇ ਨਾ ਕਿਤੇ ਡਰਾਵਣੀਆਂ ਹੀ ਹੋਣਗੀਆਂ, ਕਿਉਂਕਿ ਆਮ ਮਨੁੱਖ ਸੋਚਦਾ ਹੈ ਕਿ ਇਕੱਲੇ ਮੇਰੇ ਬਦਲਣ ਦੇ ਨਾਲ ਦੁਨੀਆ ਨਹੀਂ ਬਦਲੇਗੀ ਤੇ ਇਸੇ ਮਨੁੱਖੀ ਪ੍ਰਵਿਰਤੀ ਕਰਕੇ ਸਾਰੀ ਦੁਨੀਆ ਅੱਜ ਖਾਤਮੇ ਦੇ ਵੱਲ ਨੂੰ ਵਧ ਰਹੀ ਹੈ। ਦੁਨੀਆ ਨੂੰ ਸਭ ਬਦਲਣਾ ਚਾਹੁੰਦੇ ਹੈ, ਪਰ ਆਪਣੇ ਆਪ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕਰਨਾ ਚਾਹੁੰਦਾ ਤੇ ਇਸੇ ਦਾ ਖਮਿਆਜਾ ਸਾਡੇ ਇਸ ਹਰੇ ਭਰੇ ਗ੍ਰਹਿ ਧਰਤੀ ਨੂੰ ਭੁਗਤਣਾ ਪੈ ਰਿਹਾ।